ਸਤਿ ਸ਼੍ਰੀ ਅਕਾਲ ਜੀ। ਭੈਣ ਦਾ ਕਮੈਂਟ ਆਇਆ ਸੀਗਾ, 22 ਇੰਚ ਚੈਸਟ ਦੇ ਹਿਸਾਬ ਨਾਲ ਤੀਰਾ, ਮੋਢਾ ਤੇ ਪਲੇਟਸ ਦੇ ਨਿਸ਼ਾਨ ਦੱਸੋ। ਉਹ ਕਹਿੰਦੇ ਸੀਗੇ ਜਦ ਪਲੇਟਸ ਪਾਉਨੇ ਆ ਤਾਂ ਉਹਨਾਂ ਦੀ ਫਿਟਿੰਗ ਨਹੀਂ ਆਉਂਦੀ ਹੈਗੀ ਸ਼ਰਟ ਦੀ। ਚਲੋ ਜੀ, ਪਹਿਲਾਂ ਆਪਾਂ ਤੀਰਾ ਦੱਸਦੇ ਹਾਂ। ਤੀਰਾ ਲੈਣਾ ਜੀ ਆਪਾਂ 6.5 ਇੰਚ, ਮੋਢਾ ਲਵਾਂਗੇ ਜੀ 7.5 ਇੰਚ, ਚੈਸਟ ਹੈਗੀ ਆ 22 ਇੰਚ, ਇਹਦਾ ਹਾਫ ਕਰ ਲੈਣਾ, 2 ਇੰਚ ਦਾ ਹੀ ਮਾਰਜਨ ਆਪਾਂ ਇੱਧਰ ਕਰ ਲੈ ਲੈਣਾ। ਆਹ ਆਪਣੀ ਫਰੰਟ ਕਾਟ ਹੈ ਜੀ, ਆਹ ਪਾਉਣੀ ਆਪਾਂ ਬੈਕ ਕਾਟ। ਪਲੇਟਸ ਜੋ ਕਹਿੰਦੇ ਅਸੀਂ ਪਾਉਂਦੇ ਆ ਜੀ 11.5 ਦੇ ਉੱਪਰ। ਦੇਖੋ, 22 ਇੰਚ ਦੇ ਹਿਸਾਬ ਨਾਲ 11.5 ਤੇ ਜੋ ਪਲੇਟਸ ਆ ਉੱਚੀਆਂ ਹੁੰਦੀਆਂ ਨੇ, ਪਲੇਟਸ ਆਪਾਂ 12.5 ਇੰਚ ਦੇ ਉੱਪਰ ਪਾਉਣੀ ਆ। 7 ਇੰਚ ਆ ਜੋ ਆਪਾਂ ਡਾਊਨ ਲੈਣੀ ਆ ਪਲੇਟ। 3.5 ਇੰਚ ਦਾ ਗੈਪ ਲੈਣਾ ਹੈ ਜੀ ਆਪਾਂ ਵਿੱਚੋਂ। ਮੇਰੇ ਕਸਟਮਰ ਦੇ ਅਕੋਰਡਿੰਗ ਮੈਂ 3.5 ਇੰਚ ਦਾ ਗੈਪ ਲੈ ਰਹੀ ਹਾਂ। ਉਹਨਾਂ ਦੇ ਜੋ ਹੈਗੀ ਆ ਜੀ ਕਮਰ ਹੈਗੀ 21 ਇੰਚ, ਸੋ ਤੁਸੀਂ 4 ਇੰਚ ਦਾ ਗੈਪ ਵੀ ਆ ਜੋ ਵਿਚਕਾਰ ਵਾਲਾ ਲੈ ਸਕਦੇ ਹੋ। 2 ਇੰਚ ਦਾ ਜੋ ਆਪਾਂ ਮਾਰਕ ਇੱਧਰ ਨੂੰ ਕਰਨਾ ਹੈ। ਆਹ ਵਾਲੀ ਜੋ ਆਪਾਂ ਪਲੇਟ ਪਾਉਣੀ ਆ, ਇੱਧਰ 2 ਦਾ ਆਪਾਂ ਮਾਰਕ ਕਰਿਆ ਸੀ ਤੇ ਇੱਧਰ ਨੂੰ ਆਪਾਂ 2.5 ਇੰਚ ਦਾ ਕਰਨਾ ਹੈ। ਹਾਂਜੀ, ਇਹ ਨੇ ਆਪਣੇ ਪਲੇਟਸ ਦੇ ਨਿਸ਼ਾਨ ਆਪਾਂ ਲਗਾ ਲਏ ਨੇ ਤੇ ਮੋਢੇ ਦੀਆਂ ਕਾਟਾਂ ਵੀ ਪਾ ਲਈਆਂ ਨੇ। ਤੁਸੀਂ ਇਸ ਢੰਗ ਨਾਲ ਦੇਖੋ ਜੀ, ਆਪਣੀ ਸ਼ਰਟ ਕਟਿੰਗ ਕਰਕੇ ਦੇਖਿਓ ਤਾਂ ਫਿਟਿੰਗ ਬਹੁਤ ਵਧੀਆ ਆਊਗੀ। ਤੇ ਹੁਣ ਲੈਂਦੇ ਆਪਾਂ ਜੀ ਕਮਰ ਲਾਈਨ। ਕਮਰ ਲਾਈਨ ਹੈਗੀ।